ਸਾਡੇ ਨਰੇਗਾ ਦੇ ਜਿਹੜੇ ਮਜ਼ਦੂਰ ਆ, ਉਹਨਾਂ ਦਾ ਕੰਮ ਰੋਕਿਆ ਜਾ ਰਿਹਾ, ਉਹਨਾਂ ਦਾ ਕੰਮ ਚੱਲਣ ਨਹੀਂ ਦਿੱਤਾ ਜਾ ਰਿਹਾ। ਜੇ ਕਦੇ ਆਪਾਂ ਨੂੰ ਕਦੇ ਲੋੜ ਪਵੇ ਤੇ ਆਪਾਂ ਫੇਰ ਜੇ ਜ਼ਮਾਨਤ ਲੈਣੀ ਆ ਤਾਂ ਆਪਾਂ ਉਹਨਾਂ ਦੇ ਜਾ ਕੇ ਪੈਰੀਂ ਡਿੱਗੀਏ ਕਿ ਸਾਨੂੰ ਜ਼ਮਾਨਤ ਚਾਹੀਦੀ ਆ, ਸਾਨੂੰ ਰਜਿਸਟਰੀ ਚਾਹੀਦੀ ਆ। ਕਿ ਮਜ਼ਦੂਰਾਂ ਕੋਲੇ ਜ਼ਮੀਨ ਦਾ ਅਧਿਕਾਰ ਹੋਣਾ ਚਾਹੀਦਾ। ਅੱਜ ਉਸ ਜਥੇਬੰਦੀ ਦੇ ਸਾਰੇ ਆਗੂ ਜਾਂ ਤਾਂ ਜੇਲ੍ਹ 'ਚ ਨੇ ਜਾਂ ਫਿਰ ਉਹਨਾਂ ਨੂੰ ਅੰਡਰਗਰਾਉਂਡ ਹੋਣਾ ਪੈ ਰਿਹਾ। ਪਿੰਡਾਂ ਦੇ ਵਿੱਚ ਮੀਟਿੰਗਾਂ ਤੱਕ ਨਹੀਂ ਕਰਨ ਦਿੱਤੀਆਂ ਜਾ ਰਹੀਆਂ ਤੇ ਲਗਾਤਾਰ ਮਜ਼ਦੂਰਾਂ ਦੇ ਉੱਤੇ ਇਹ ਚੜ੍ਹ ਕੇ ਜਿਹੜੀ ਪੰਜਾਬ ਸਰਕਾਰ, ਆਮ ਆਦਮੀ ਪਾਰਟੀ ਆ ਰਹੀ ਆ। ਅੱਜ ਅਸੀਂ ਇੱਥੇ ਪਿੰਡ ਚੱਕ ਗਾਂਧਾ ਸਿੰਘ ਵਾਲਾ ਦੇ ਵਿੱਚ ਜਿਹੜਾ ਲਗਾਤਾਰ ਆਮ ਆਦਮੀ ਪਾਰਟੀ ਦੇ ਵੱਲੋਂ ਪ੍ਰੈਸ਼ਰ ਪਾ ਕੇ ਸਾਡੇ ਨਰੇਗਾ ਦੇ ਜਿਹੜੇ ਮਜ਼ਦੂਰ ਆ, ਉਹਨਾਂ ਦਾ ਕੰਮ ਰੋਕਿਆ ਜਾ ਰਿਹਾ, ਉਹਨਾਂ ਦਾ ਕੰਮ ਚੱਲਣ ਨਹੀਂ ਦਿੱਤਾ ਜਾ ਰਿਹਾ, ਉਹਦੇ ਖਿਲਾਫ ਇਕੱਠੇ ਹੋਏ ਆ। ਅਸੀਂ ਪੰਜਾਬ ਸਟੂਡੈਂਟ ਯੂਨੀਅਨ ਵੱਲੋਂ ਇਹ ਮੰਨਦੇ ਆ ਕਿ ਸਾਡੇ ਜਿਹੜੇ ਮਜ਼ਦੂਰ ਨੇ, ਕਿਉਂਕਿ ਅਸੀਂ ਵੀ ਮਜ਼ਦੂਰ ਪਰਿਵਾਰਾਂ ਚੋਂ ਆਉਂਦੇ ਆ, ਕਿਸਾਨ ਪਰਿਵਾਰਾਂ ਚੋਂ ਆਉਂਦੇ ਆ, ਇਸ ਹੱਕ ਦੇ ਨਾਲ ਅਸੀਂ ਅੱਜ ਤੁਹਾਡੇ ਹੱਕ ਦੇ ਵਿੱਚ ਹਾਅ ਦਾ ਨਾਅਰਾ ਮਾਰਨ ਆਏ ਆ। ਇਹ ਲਗਾਤਾਰ ਜਦੋਂ ਤੋਂ ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਆਈ ਆ, ਲਗਾਤਾਰ ਇਹਨਾਂ ਨੇ ਮਜ਼ਦੂਰ ਵਿਰੋਧੀ ਕਾਰੇ ਜਿਹੜੇ ਲਗਾਤਾਰ ਕਰਨੇ ਜਿਹੜੇ ਜਾਰੀ ਰੱਖੇ ਹੋਏ ਆ। ਜਦੋਂ ਇਹ ਸੱਤਾ 'ਚ ਆਏ, ਇਹਨਾਂ ਨੇ ਜਿਹੜਾ ਲਾਲ ਲਕੀਰ ਵਾਲਾ ਨੋਟੀਫਿਕੇਸ਼ਨ ਜਾਰੀ ਹੋਇਆ ਸੀ ਕਿ ਸਰਵੇ ਕਰਕੇ ਤੇ ਸਾਨੂੰ ਜਿਹੜਾ ਸਾਡੇ ਘਰਾਂ ਦੇ ਮਾਲਕੀ ਹੱਕ ਮਿਲਣਗੇ, ਜਿਹੜੇ ਲਾਲ ਲਕੀਰ ਤੋਂ ਪਰਾਂ ਉਹਨਾਂ ਦੀਆਂ ਰਜਿਸਟਰੀਆਂ ਕਰਵਾ ਕੇ ਦਿੱਤੀਆਂ ਜਾਣਗੀਆਂ। ਇਸ ਆਮ ਆਦਮੀ ਪਾਰਟੀ ਨੇ ਸੱਤਾ ਵਿੱਚ ਆਉਣ ਸਾਰ ਉਹ ਜਿਹੜੇ ਨੋਟੀਫਿਕੇਸ਼ਨ ਆ ਰੱਦ ਕੀਤੇ ਤੇ ਅੱਜ ਉਹ ਲਾਲ ਲਕੀਰ ਤੋਂ ਬਾਹਰਲੇ ਜਿਹੜੇ ਉਹ ਮਕਾਨ ਸੀ, ਜਿਨ੍ਹਾਂ ਦੀਆਂ ਰਜਿਸਟਰੀਆਂ ਸਾਡੇ ਨਾਮ ਤੇ ਹੋਣੀਆਂ ਸੀ, ਉਹ ਸਾਨੂੰ ਅੱਜ ਉਹ ਮਿਲਣੀਆਂ ਸੀ, ਪਰ ਇਹਨਾਂ ਨੇ ਨੋਟੀਫਿਕੇਸ਼ਨ ਰੱਦ ਕਰਤਾ। ਤਾਂ ਕਿ ਆਪਾਂ ਜੇ ਕਦੇ ਆਪਾਂ ਨੂੰ ਕਦੇ ਲੋੜ ਪਵੇ ਤੇ ਆਪਾਂ ਫੇਰ ਜੇ ਜ਼ਮਾਨਤ ਲੈਣੀ ਆ ਤਾਂ ਆਪਾਂ ਉਹਨਾਂ ਦੇ ਜਾ ਕੇ ਪੈਰੀਂ ਡਿੱਗੀਏ ਕਿ ਸਾਨੂੰ ਜ਼ਮਾਨਤ ਚਾਹੀਦੀ ਆ, ਸਾਨੂੰ ਰਜਿਸਟਰੀ ਚਾਹੀਦੀ ਆ। ਜੇ ਜ਼ਮਾਨਤ ਲੈਣੀ ਹੋਵੇ ਤਾਂ ਰਜਿਸਟਰੀ ਵਾਲੀ ਥਾਂ ਚਾਹੀਦੀ ਹੁੰਦੀ ਆ। ਉਹ ਰਜਿਸਟਰੀ ਵਾਲੀ ਥਾਂ ਆਪਣੇ ਕੋਲ ਹੈ ਨਹੀਂ। ਆਪਾਂ ਜਦੋਂ ਕੋਈ ਰੌਲਾ ਪੈ ਜੇ ਆਪਣਾ, ਆਪਾਂ ਨੂੰ ਜ਼ਮਾਨਤ ਲਾਉਣੀ ਪੈ ਜੇ, ਆਪਾਂ ਹਮੇਸ਼ਾ ਉਹਨਾਂ ਵੱਲ ਹੀ ਜਾਂਦੇ ਆ ਤੇ ਇਹ ਚਾਹੁੰਦੇ ਆ ਕਿ ਇਹ ਹਮੇਸ਼ਾ ਉਹਨਾਂ ਵੱਲ ਹੀ ਜਾਂਦੇ ਰਹਿਣ। ਸਾਡੀ ਜਿਹੜੀ ਜਥੇਬੰਦੀ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ, ਮੈਥੋਂ ਪਹਿਲਾਂ ਸਾਥੀ ਹਰਜਿੰਦਰ ਵੀ ਗੱਲ ਕਰਕੇ ਗਿਆ, ਜਿਹੜੀ ਇਹ ਕਹਿੰਦੀ ਆ ਕਿ ਮਜ਼ਦੂਰਾਂ ਕੋਲੇ ਜ਼ਮੀਨ ਦਾ ਅਧਿਕਾਰ ਹੋਣਾ ਚਾਹੀਦਾ, ਅੱਜ ਉਸ ਜਥੇਬੰਦੀ ਦੇ ਸਾਰੇ ਆਗੂ ਜਾਂ ਤਾਂ ਜੇਲ੍ਹ 'ਚ ਨੇ ਜਾਂ ਫਿਰ ਉਹਨਾਂ ਨੂੰ ਅੰਡਰਗਰਾਉਂਡ ਹੋਣਾ ਪੈ ਰਿਹਾ। ਇਹ ਲਗਾਤਾਰ ਉਹਨਾਂ ਦੀ ਪੁਲਿਸ ਜਿਹੜੀ ਪੈੜ ਨੱਪ ਰਹੀ ਆ ਕਿ ਕਿਤੇ ਇਹ ਮੀਟਿੰਗਾਂ ਨਾ ਕਰ ਜਾਣ। ਪਿੰਡਾਂ ਦੇ ਵਿੱਚ ਮੀਟਿੰਗਾਂ ਤੱਕ ਨਹੀਂ ਕਰਨ ਦਿੱਤੀਆਂ ਜਾ ਰਹੀਆਂ ਤੇ ਲਗਾਤਾਰ ਮਜ਼ਦੂਰਾਂ ਦੇ ਉੱਤੇ ਇਹ ਚੜ੍ਹ ਕੇ ਜਿਹੜੀ ਪੰਜਾਬ ਸਰਕਾਰ ਆਮ ਆਦਮੀ ਪਾਰਟੀ ਆ ਰਹੀ ਆ। ਤੇ ਆਹ ਜਿਹੜਾ ਤੁਹਾਡੇ ਪਿੰਡ ਦੇ ਵਿੱਚ ਵਾਪਰ ਰਿਹਾ, ਇਹ ਸ਼ਰੇਆਮ ਇਹਨਾਂ ਦੀ ਗੁੰਡਾਗਰਦੀ ਆ ਕਿ ਜੇ ਤੁਸੀਂ ਕੋਈ ਕੰਮ ਚਲਾਉਣਾ ਤਾਂ ਪਹਿਲਾਂ ਸਾਡੀ ਲੱਤ ਹੇਠਾਂ ਲੰਘੋ, ਜੇ ਲੱਤ ਹੇਠਾਂ ਲੰਘੋਗੇ ਤੇ ਫੇਰ ਤੁਹਾਡਾ ਕੰਮ ਚੱਲੂਗਾ। ਪਰ ਅਸੀਂ ਇਹਨਾਂ ਨੂੰ ਕਹਿਣਾ ਚਾਹੁੰਦੇ ਆ ਕਿ ਜਿਵੇਂ ਤੁਹਾਡੀ ਪਿੰਡਾਂ 'ਚੋਂ ਰੇਸ ਜਿਵੇਂ ਸੰਗੂ ਧੌਣ ਤੋਂ ਲੱਗੀ ਸੀ, ਜੇ ਤੁਸੀਂ ਚੱਕ ਪਿੰਡ ਆਓਗੇ, ਤੁਹਾਡੀ ਚੱਕ 'ਚੋਂ ਵੀ ਰੇਸ ਲਵਾਵਾਂਗੇ। ਅਸੀਂ ਤੁਹਾਡੀਆਂ ਲੱਤਾਂ ਹੇਠੋਂ ਨਹੀਂ ਲੰਘਣਾ, ਤੁਹਾਨੂੰ ਆਪਦੀਆਂ ਲੱਤਾਂ ਦੇ ਹੇਠੋਂ ਲੰਘਾ ਕੇ ਹਟਾਂਗੇ। ਤੇ ਆਹ 2027 ਕੋਈ ਬਾਹਲਾ ਸਮਾਂ ਨਹੀਂ ਰਹਿ ਗਿਆ। ਤੁਸੀਂ ਸਾਡੇ ਇੱਥੇ ਪਿੰਡਾਂ ਦੇ ਵਿੱਚ ਆਉਣਾ ਤੇ ਫਿਰ ਉਹ ਗੱਲ ਜਿਹੜੀ ਤੁਸੀਂ ਵੀ ਪਹਿਲਾਂ ਕਹਿੰਦੇ ਹੁੰਦੇ ਸੀ ਕਿ ਡਲਾ ਤੋ ਡਲਾ ਹੋਤਾ ਹੈ, ਆਹ ਜਿਹੜੀਆਂ 20-20, 25-25 ਲੱਖ ਦੀਆਂ ਗੱਡੀਆਂ, ਜਿਹੜੀਆਂ 50-50 ਲੱਖ ਦੀਆਂ ਗੱਡੀਆਂ ਤੇ ਤੁਸੀਂ ਹੁਣ ਐਮਐਲਏ ਬਣ ਕੇ ਘੁੰਮਦੇ ਆ, ਇਹਨਾਂ ਗੱਡੀਆਂ ਦੇ ਸ਼ੀਸ਼ੇ ਫਿਰ ਭੰਨੇ ਜਾਣਗੇ। ਤੁਹਾਡੇ ਜਿਹੜਾ ਇੱਥੇ ਪਿੰਡਾਂ ਦੇ ਵਿੱਚ ਆਉਣ ਤੇ ਪਾਬੰਦੀਆਂ ਲੱਗਣਗੀਆਂ, ਜੇ ਵੜੋਗੇ ਫਿਰ ਤੁਹਾਡਾ ਜਿਹੜਾ ਬੁਰਾ ਹਾਲ ਇਸੇ ਪਿੰਡਾਂ ਦੇ ਲੋਕਾਂ ਨੇ ਕਰਨਾ ਹੈਗਾ। ਅਸੀਂ ਪੰਜਾਬ ਸਟੂਡੈਂਟ ਯੂਨੀਅਨ ਵੱਲੋਂ ਤੁਹਾਨੂੰ ਭਰੋਸਾ ਦਿਵਾਉਂਦੇ ਆ ਕਿ ਜਦੋਂ ਵੀ ਆਵਾਜ਼ ਮਾਰੋਗੇ, ਅਸੀਂ ਡਟ ਕੇ ਜਿਹੜਾ ਪੰਜਾਬ ਦੇ ਲੋਕਾਂ ਦੇ ਨਾਲ ਖੜਾਂਗੇ। ਤੁਹਾਡੇ ਹਰ ਧਰਨੇ 'ਚ, ਹਰ ਮੁਜ਼ਾਹਰੇ ਦੇ ਵਿੱਚ ਤੁਹਾਡੇ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ। ਇੰਨੀਆਂ ਗੱਲਾਂ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਜਨਤਾ, ਜੈ ਸੰਘਰਸ਼, ਜਿੱਤ ਹੱਕ ਸੱਚ ਲਈ ਲੜਦੇ ਲੋਕਾਂ ਦੀ। ਧੰਨਵਾਦ ਜੀ।